ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਵੋਟਾਂ ਨੂੰ ਲੈ ਕੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ ਤੇ ਉੱਥੇ ਜੇਕਰ ਹੁਣ ਗੱਲ ਕਰੀਏ ਮੋਗਾ ਦੀ, ਤਾਂ ਮੋਗਾ ਦੇ ਪ੍ਰਸ਼ਾਸਨ ਦੇ ਵੱਲੋਂ ਵੋਟਾਂ ਲਈ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਵੱਖਰਾ ਉਪਰਾਲਾ ਕੀਤਾ ਗਿਆ ਹੈ। ਮੋਗਾ ਪ੍ਰਸ਼ਾਸਨ ਦੇ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਵੋਟ ਦੀ ਕੀਮਤ ਸਮਝਾਈ ਜਾ ਰਹੀ ਹੈ ਤਾਂ ਕਿ ਉਹ ਆਪਣੇ ਘਰਦਿਆਂ ਨੂੰ ਸਮਝਾ ਸਕਣ ਕਿ ਵੋਟ ਪਾਣਾ ਕਿਉਂ ਲਾਜ਼ਮੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੋਗਾ ਪ੍ਰਸ਼ਾਸਨ ਤੇ ਪ੍ਰੋਫੈਸਰ ਗੁਰਪ੍ਰੀਤ ਸਿੰਘ ਹੋਰਾਂ ਨੇ ਦੱਸਿਆ ਕਿ ਬੱਚੇ ਸਮਾਜ ਦਾ ਮੁੱਖ ਅੰਗ ਹੁੰਦੇ ਨੇ ਤੇ ਬੱਚੇ ਇੱਥੋਂ ਗਿਆਨ ਲੈ ਕੇ ਆਪਣੇ ਘਰ ਜਾ ਕੇ ਆਪਣੇ ਘਰਦਿਆਂ ਦੇ ਨਾਲ ਗਿਆਨ ਸਾਂਝਾ ਕਰਨਗੇ ਤੇ ਇਸ ਵਾਰੀ ਉਮੀਦ ਹੈ ਕਿ 70% VOTING ਜਿਹੜੀ ਆ ਉਹ ਪੰਜਾਬ ਦੇ ਵਿੱਚ ਹੋਵੇ।
ਮੁਸਕਾਨ, ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੀਮ ਨਗਰ ਮੋਗਾ ਹੈ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਮੈਂ 1 ਜੂਨ 2024 ਨੂੰ ਆਪਣਾ ਵੋਟ, ਪਹਿਲਾ ਵੋਟ ਪਾਉਣ ਜਾ ਰਹੀ ਹਾਂ, ਉਸੇ ਤਰ੍ਹਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਆਪਣਾ ਵੋਟ ਜ਼ਰੂਰ ਪਾਉਣ ਜਾਣ। ਇਸ ਨਾਲ ਸਾਡਾ ਦੇਸ਼ ਅੱਗੇ ਵਧੇਗਾ, ਸਾਡੇ ਦੇਸ਼ ਨੂੰ ਇੱਕ ਵਧੀਆ ਕੈਂਡੀਡੇਟ ਮਿਲੇਗਾ।
ਅਸਲ ਵਿੱਚ ਇਹ ਇੱਕ ਸਕੂਲ ਦੀ ਐਕਟੀਵਿਟੀ ਨਹੀਂ ਸੀਗੀ, ਸਾਡੀ ਜ਼ਿਲ੍ਹੇ ਦੀ ਜਿਹੜੀ ਐਕਟੀਵਿਟੀ ਹੈ ਉਹ ਅਸੀਂ ਇੱਥੇ ਭੀਮਨਗਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੀਤੀ ਹੈ। ਔਰ ਵੈਸੇ ਸਾਰਾ ਜ਼ਿਲ੍ਹਾ ਮੋਗਾ ਅੱਜ ਆਪਣੇ ਪ੍ਰੇਅਰ ਟਾਈਮ ਦੇ ਵਿੱਚ ਉਹਨਾਂ ਸਾਰਿਆਂ ਨੇ ਹੀ, ਸਟਾਫ ਨੇ ਔਰ ਬੱਚਿਆਂ ਨੇ ਮਿਲ ਕੇ ਇੱਕ ਸਹੁੰ ਚੁੱਕੀ ਹੈ ਕਿ ਅਸੀਂ ਵੋਟ ਪਾਉਣ ਵੀ ਜਾਵਾਂਗੇ, ਜਿਹੜੇ ਸਾਡੇ ਪੇਰੈਂਟਸ ਨੇ, ਦਾਦਾ ਦਾਦੀ ਨੇ, ਨਾਨਾ ਨਾਨੀ ਨੇ, ਭੈਣ ਭਰਾ ਨੇ, ਉਹਨਾਂ ਸਾਰਿਆਂ ਨੂੰ ਅਸੀਂ ਜਾ ਕੇ ਅਵੇਅਰ ਕਰਾਂਗੇ ਵੀ 1 ਜੂਨ 2024 ਨੂੰ ਵੋਟਾਂ ਪੈ ਰਹੀਆਂ, ਸਵੇਰੇ 7 ਵਜੇ ਵੋਟਾਂ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਸਾਰੇ ਜਣੇ ਜਿਹੜੇ ਹੈਗੇ ਆ ਅਸੀਂ ਵੋਟਾਂ ਪਾਉਣ ਜਾਵਾਂਗੇ। ਇੱਥੇ ਜਦੋਂ ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਸੀ, ਬੱਚਿਆਂ ਨਾਲ ਅਸੀਂ ਇੰਟਰੈਕਟ ਕਰ ਰਹੇ ਸੀਗੇ, ਤਾਂ ਸਾਨੂੰ ਇੱਕ ਗੱਲ ਜਿਹੜੀ ਜ਼ਰੂਰ ਮਹਿਸੂਸ ਹੋਈ ਹੈਗੀ ਹੈ ਕਿ ਇਹ ਜਿਹੜੇ ਗਵਰਨਮੈਂਟ ਸਕੂਲਸ ਦੇ ਬੱਚੇ ਨੇ ਨਾ, ਮੈਨੂੰ ਬੜੇ ਪਿਆਰੇ ਲੱਗੇ ਕਿ ਬਹੁਤ ਜ਼ਿਆਦਾ ਇਸ ਚੀਜ਼ ਨੂੰ ਇੰਟਰਸਟ ਨਾਲ ਸੁਣ ਰਹੇ ਹੈ, ਬੜੇ ਹੀ ਪਿਆਰ ਦੇ ਨਾਲ ਸੁਣ ਰਹੇ ਹੈ ਔਰ ਉਹਨਾਂ ਨੂੰ ਇੰਟਰਸਟ ਹੈ ਔਰ ਉਹ ਜ਼ਰੂਰ ਜਾ ਕੇ, ਮੈਨੂੰ ਵਿਸ਼ਵਾਸ ਹੈ ਕਿਉਂਕਿ ਜਿਹੜੇ ਨਵੇਂ ਬੱਚੇ ਨਵੇਂ ਵੋਟਰ ਬਣੇ ਨੇ ਨਾ, ਉਹ ਬੱਚਿਆਂ ਦਾ ਵੀ ਇੰਟਰਸਟ ਹੈ। ਸਾਨੂੰ ਵਿਸ਼ਵਾਸ ਇਹ ਹੈ ਕਿ ਇੱਥੇ ਜਿਹੜਾ ਮੈਸੇਜ ਅਸੀਂ ਸਕੂਲ ਸਟਾਫ ਵੱਲੋਂ, ਡਿਪਟੀ DO ਸਾਹਿਬ ਸਰਦਾਰ ਗੁਰਦਿਆਲ ਸਿੰਘ ਜੀ ਵੱਲੋਂ, ਸਰਦਾਰ ਬਲਵਿੰਦਰ ਸਿੰਘ ਜੀ ਵੱਲੋਂ, ਸਮੁੱਚੀ ਜ਼ਿਲ੍ਹਾ ਦੀ ਜਿਹੜੀ ਸਵੀਪ ਟੀਮ ਹੈ ਉਹਨਾਂ ਵੱਲੋਂ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਉਹ ਮੈਸੇਜ ਸਾਡਾ ਇਹਨਾਂ ਦੇ ਘਰ ਤੱਕ ਜ਼ਰੂਰ ਪਹੁੰਚੇਗਾ। ਔਰ ਇਹ ਬਹੁਤ ਵਧੀਆ, ਬਹੁਤ ਹੀ ਵਧੀਆ ਸਾਡੇ ਐਂਬੈਸਡਰ ਨੇ ਜਿਨ੍ਹਾਂ ਨੇ ਅੱਜ ਇਸ ਚੀਜ਼ ਨੂੰ ਆਪਣੇ ਘਰਾਂ ਤੱਕ ਪਹੁੰਚਾਉਣਾ ਹੈ ਔਰ ਉੱਥੋਂ ਉਹ ਚੀਜ਼ ਨਿਕਲ ਕੇ ਬਾਹਰ ਆਏਗੀ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਸ ਦਿਨ ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ, ਭੈਣ ਭਰਾ ਸਾਰੇ ਸਵੇਰੇ ਉੱਠ ਕੇ ਪਹਿਲਾ ਕੰਮ ਆਪਣਾ ਵੋਟ ਪਾਉਣ ਦਾ ਕਰਨਗੇ ਔਰ ਇਹ ਬੱਚੇ ਉਹਨਾਂ ਨੂੰ ਜ਼ਰੂਰ ਬੂਥਾਂ ਤੱਕ ਲੈ ਕੇ ਜਾਣਗੇ। ਔਰ ਇਹ ਸਾਡੇ ਅਵੇਅਰਨੈਸ ਮਤਲਬ ਦੂਤ ਹੈਗੇ, ਇਹਨਾਂ ਦੇ ਨਾਲ ਅਸੀਂ ਤਾਂ ਹੀ ਇਹਨਾਂ ਤੱਕ ਪਹੁੰਚ ਕਰਦੇ ਹਾਂ, ਤਾਂ ਹੀ ਅਸੀਂ ਇਹਨਾਂ ਤੱਕ ਆਏ, ਇਹਨਾਂ ਬੱਚਿਆਂ ਦੇ ਥਰੂ ਅਸੀਂ ਕਨਵੇ ਕੀਤਾ ਕਿ ਬੱਚਿਓ ਆਪਣੇ ਪੇਰੈਂਟਸ ਨੂੰ ਆਪਦੇ ਭਵਿੱਖ ਲਈ ਜ਼ਰੂਰ ਇਹ ਰਿਕੁਐਸਟ ਕਰੋ ਕਿ ਅਸੀਂ ਵੋਟ ਪਾਉਣ ਜਾਣਾ ਹੀ ਜਾਣਾ ਹੈ, ਅਸੀਂ ਵੋਟ ਜ਼ਰੂਰ ਪਾਵਾਂਗੇ।